ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
पाकिस्तान मुर्दाबाद! के गद्दारों को गोली मारो सालों को! देश के गद्दारों को गोली मारो सालों को! जिंदाबाद, जिंदाबाद, जिंदाबाद! हिंदुस्तान जिंदाबाद! जिंदाबाद, जिंदाबाद! हिंदुस्तान जिंदाबाद! जिंदाबाद, जिंदाबाद! हिंदुस्तान जिंदाबाद! जिंदाबाद, जिंदाबाद! पाकिस्तान मुर्दाबाद! मुर्दाबाद, मुर्दाबाद! पाकिस्तान मुर्दाबाद! जिंदाबाद, जिंदाबाद! पाकिस्तान मुर्दाबाद! मुर्दाबाद!
ਇਕੱਠ ਅੱਜ ਬੜਾ ਰੋਸ ਪਾਇਆ ਜਾ ਰਿਹਾ, ਕਾਫੀ ਨਾਅਰੇਬਾਜ਼ੀ ਕੀਤੀ ਜਾ ਰਹੀ ਪਾਕਿਸਤਾਨ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਵਿਧਾਨ ਸਭਾ ਹਲਕਾ ਦੀਨਾਨਗਰ ਮੈਡਮ ਅਰੁਣਾ ਚੌਧਰੀ ਜੀ ਦੀ ਰਹਿਨੁਮਾਈ ਹੇਠ ਜਿਹੜਾ ਪਹਿਲਗਾਮ ਦੇ ਵਿੱਚ ਪਰਸੋਂ ਵਰਤਾਂਤ ਵਰਤਿਆ, ਉਸ ਦੇ ਸਬੰਧ ਵਿੱਚ ਦੀਨਾਨਗਰ ਦੇ ਵਿੱਚ ਅਸੀਂ ਇੱਕ ਤਾਂ ਜਿਹੜੇ ਸਾਡੇ ਹਿੰਦੁਸਤਾਨ ਦੇ ਨਾਗਰਿਕ ਸ਼ਹੀਦ ਹੋਏ ਆ, ਉਹਨਾਂ ਦੇ ਸਬੰਧ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਸਮਾਰੋਹ ਦਿੰਦੇ ਆ, ਕੈਂਡਲ ਮਾਰਚ ਕੱਢਦੇ ਆ, ਰੋਸ ਮਾਰਚ ਕੱਢਦੇ ਆ ਤੇ ਨਾਲ ਹੀ ਅਸੀਂ ਇੱਕ ਇਹ ਸੰਦੇਹ ਸੁਨੇਹਾ ਦਿੰਦੇ ਆ ਵੀ ਜਿਹੜਾ ਆਤੰਕਵਾਦ ਆ, ਜਿਹੜਾ ਦਿਨ ਸ- ਦਿਨ ਬਾਈ ਦਿਨ ਹਿੰਦੁਸਤਾਨ ਨੂੰ ਖਾਂਦਾ ਜਾ ਰਿਹਾ ਹੈ, ਉਸ ਦੇ ਵਾਸਤੇ ਕੋਈ ਨਾ ਕੋਈ ਸੋਲੂਸ਼ਨ ਕੱਢਿਆ ਜਾਏ ਤਾਂ ਜੋ ਉਹਦਾ ਖਾਤਮਾ ਹੋਵੇ ਤੇ ਹਰ ਹਿੰਦੁਸਤਾਨੀ ਜਿਹੜਾ ਹਰ ਸਟੇਟ ਦੇ ਵਿੱਚ ਆਪਣੀ ਆਜ਼ਾਦੀ ਨਾਲ ਘੁੰਮ ਸਕੇ। ਦੇਖੋ, ਬੜੀ ਰਹਿਮਦਿਲੀ ਬੇਰਹਿਮੀ ਦੇ ਨਾਲ ਸਾਡੇ ਜਿਹੜੇ ਉੱਥੋਂ ਦੇ ਅ, ਸਾਡੇ ਹਿੰਦੁਸਤਾਨ ਦੇ ਵਸਨੀਕ ਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ। ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਦਿੰਦੇ ਆ ਨਮ ਅੱਖਾਂ ਨਾਲ। ਧੰਨਵਾਦ।
ਅੱਜ ਤੁਸੀਂ ਬੜਾ ਵੱਡਾ ਇੱਕ ਇਕੱਠ ਕੀਤਾ, ਕੈਂਡਲ ਮਾਰਚ ਕੱਢਿਆ ਜਾ ਰਿਹਾ, ਕਾਫੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜੋ ਪਹਿਲਗਾਮ ਦੇ ਵਿੱਚ ਕਹਿਰ ਵਰਤਿਆ ਹੈਗਾ, ਜੋ ਇਹੋ ਜਿਹੀ ਤਾਕਤਾਂ ਜਿਹੜੀਆਂ ਹਿੰਦੁਸਤਾਨ ਦੀ ਏਕਤਾ ਨੂੰ ਖਤਮ ਕਰਨਾ ਚਾਹੁੰਦੀਆਂ ਹਨ, ਉਹਨਾਂ ਦੇ ਰੋਸ ਦੇ ਵਿੱਚ ਕੈਂਡਲ ਮਾਰਚ ਦੀਨਾਨਗਰ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਡਮ ਅਰੁਣਾ ਚੌਧਰੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ ਵਿੱਚ ਕੱਢਿਆ ਜਾ ਰਿਹਾ ਹੈ। ਇਹ ਇੱਕ ਸੰਦੇਸ਼ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਵੀ ਜੋ ਸ਼੍ਰੀਨਗਰ ਦੇ ਵਿੱਚ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਇੱਕ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਇਹਦੇ ਕੀ ਕਾਰਨ ਹੈ, ਉਹਨਾਂ ਨੂੰ ਲੱਭਿਆ ਜਾਵੇ। ਸਾਡਾ ਜੋ ਹਿੰਦੁਸਤਾਨ ਹੈ, ਇੱਕ ਸ਼ਾਂਤਮਈ ਮੁਲਕ ਹੈਗਾ ਜਿਹਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀ- ਚਾਹੀਦੀਆਂ, ਪਰ ਇਹਦੇ ਉੱਤੇ ਰੋਕ ਨਹੀਂ ਲੱਗ ਰਹੀ। ਇਸ ਨੂੰ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਇਸ ਦਾ ਜਵਾਬ ਜ਼ਰੂਰ ਦਿੱਤਾ ਜਾਵੇ ਵੀ ਜਿਹੜੇ ਸਾਡੇ ਬੱਚੇ ਉੱਥੇ ਘੁੰਮਣ ਗਏ ਨੇ ਜਾਂ ਉੱਥੇ ਰਹਿ ਰਹੇ ਨੇ, ਉਹਨਾਂ ਦੀ ਸੇਫਟੀ ਜਿਹੜੀ ਉਹ ਆਪਾਂ ਨਹੀਂ ਕਰ ਪਾ ਰਹੇ। ਉਹਦੇ ਰੋਸ ਦੇ ਵਿੱਚ ਅਸੀਂ ਇੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਪਰਿਵਾਰਾਂ ਨੂੰ ਇਹ ਸੇਕ ਲੱਗਿਆ ਹੈਗਾ, ਉਹਨਾਂ ਨੂੰ ਬਲ ਬਖਸ਼ੇ ਆਪਣੀ ਜ ਲਾਈਫ ਜੀਣ ਦਾ।
ਸੋ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ,
ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਾਡਾ ਅ, ਕਾਂਗਰਸ ਹਲਕਾ ਦੀਨਾਨਗਰ ਵੱਲੋਂ, ਤੁਹਾਨੂੰ ਪਤਾ ਜਿਸ ਤਰ੍ਹਾਂ ਬਾਈ ਤਰੀਕ ਨੂੰ ਬਹੁਤ ਨ੍ਰਿਸ਼ੰਸ ਹੱਤਿਆਕਾਂਡ ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਔਰ ਉਗਰਵਾਦੀਆਂ ਨੇ ਜਿਹੜੀ ਇਹ ਘਟਨਾ ਕੀਤੀ ਹੈ, ਅਸੀਂ ਇੱਥੋਂ ਸੈਂਟਰ ਗੌਰਮੈਂਟ ਨੂੰ ਵੀ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ ਜਾਏ ਔਰ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਏ। ਇਹ ਬਹੁਤ ਹੀ ਮਾੜੀ ਘਟਨਾ ਸੀ ਜੋ ਸਾਡੇ ਦੇਸ਼ ਨੂੰ ਵੰਡਣ ਦੀ, ਕਿਉਂਕਿ ਟੂਰਿਜ਼ਮ ਜਿਹੜਾ ਉਹ ਸ੍ਰੀਨਗਰ ਦੇ ਅ, ਜਿਹੜਾ ਕਾਰੋਬਾਰ ਹੈ ਟੂਰਿਜ਼ਮ ਅਫੈਕਟ ਕਰਦਾ ਔਰ ਇਹ ਪਾਕਿਸਤਾਨ ਦੀ ਚਾਲ ਹੈ ਕਿ ਟੂਰਿਜ਼ਮ ਨੂੰ ਅਫੈਕਟ ਕੀਤਾ ਜਾਏ। ਔਰ ਜਿਸ ਜਿਨ੍ਹਾਂ ਪਰਿਵਾਰਾਂ ਦੇ ਜੀ ਉੱਥੇ ਚੱਲ ਗਏ ਆ, ਅਸੀਂ ਪਰਮਾਤਮਾ ਨੂੰ ਦੁਆ ਕਰਾਂਗੇ ਉਹ ਉਹਨਾਂ ਨੂੰ ਸ਼ਾਂਤੀ ਬਖਸ਼ਣ, ਉਹਨਾਂ ਨੂੰ ਪਰਿਵਾਰਾਂ ਨੂੰ ਇਹ ਦੁੱਖ ਸਹਿਣ ਦੀ ਜਿਹੜੀ ਹੈ ਉਹ ਤਾਕਤ ਬਖਸ਼ਣ।
ਅੱਜ ਜਿਹੜਾ ਕੈਂਡਲ ਮਾਰਚ ਜੀ ਕੱਢਿਆ ਜਾ ਰਿਹਾ ਜੀ, ਇਹ ਜੀ ਸਾਡੇ ਜਿਹੜੇ ਸ੍ਰੀਨਗਰ ਦੇ ਵਿੱਚ ਇਹਨਾਂ ਨੇ ਅੱਤਵਾਦ ਨੇ ਹਮਲਾ ਕੀਤਾ ਤੇ ਬਹੁਤ ਜ਼ਿਆਦਾ ਪਰਿਵਾਰਾਂ ਨੂੰ ਉੱਥੇ ਉੱਥੇ ਬਹੁਤ ਜ਼ਿਆਦਾ ਮੌਤਾਂ ਕਰ ਦਿੱਤੀਆਂ ਨੇ। ਅਸੀਂ ਆਪਣੇ ਜਿੰਨੇ ਵੀ ਹਿੰਦੁਸਤਾਨ ਦੇ ਵਾਸੀ ਆ, ਸਾਰਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਸ੍ਰੀਨਗਰ ਦੇ ਵਿੱਚ ਉਹਨਾਂ ਨੂੰ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਤੇ ਜਿਸ ਤਰ੍ਹਾਂ ਪਿੱਛੇ ਜਦੋਂ ਆਪਣੇ ਜੰਝਊ ਲਾਹੁੰਦੇ ਹੁੰਦੇ ਸੀ ਮੁਸਲਮਾਨ, ਇਸੇ ਤਰ੍ਹਾਂ ਹੀ ਇਹ ਹੁਣ ਆਪਣੀ ਔਕਾਤ 'ਤੇ ਆਏ ਹੋਏ ਨੇ। ਅਸੀਂ ਆਪਣੇ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਅਪੀਲ ਕਰਾਂਗੇ ਕਿ ਇਹਨਾਂ ਦਾ ਇੱਟ ਦਾ ਜਵਾਬ ਪੱਥਰ ਦੇ ਵਿੱਚ ਦਿੱਤਾ ਜਾਵੇ, ਤਾਂ ਕਿ ਅੱਗੇ ਤੋਂ ਅੱਤਵਾਦ ਨੂੰ ਜਿਹੜੀ ਠੱਲ੍ਹ ਪੈ ਸਕੇ। ਇਹ ਚੁੱਪ ਕਰਕੇ ਨਹੀਂ ਬੈਠਣ ਵਾਲੀ ਗੱਲ ਹੈਗੀ। ਇਹ ਤੇ ਅੱਗੇ ਵੀ ਕਾਫੀ ਵਾਰ ਇਹਨਾਂ ਨੇ ਇਹੀ ਕਰਦੇ ਆ ਰਹੇ ਨੇ। ਰੋਜ਼ ਦਿਨ ਭਰ ਦਿਨ ਇਹਨਾਂ ਦੀਆਂ ਘਟਨਾ ਜਿਹੜੀਆਂ ਨੇ ਇੱਥੇ ਸ੍ਰੀਨਗਰ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਕਦੀ ਕਿਤੇ, ਕਦੀ ਕਿਤੇ, ਕਿਤੇ ਸ਼ਹੀਦ ਹੋ ਗਏ, ਸਾਡੇ ਫੌਜੀ ਨੌਜਵਾਨਾਂ ਨੂੰ ਸ਼ਹੀਦ ਕਰਦੇ ਚਲੇ ਆ ਰਹੇ ਨੇ। ਅਸੀਂ ਇਹ ਮੰਗ ਕਰਦੇ ਹਾਂ ਹਿੰਦੁਸਤਾਨ ਦੀ ਆਪਣੇ ਸਰਕਾਰ ਕੋਲ, ਆਪਣੀ ਫੌਜ ਤੋਂ ਕਿ ਇਹ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਨੱਥ ਪਾਈ ਜਾਏ, ਤਾਂ ਕਿ ਅਗਾਂਹ ਤੋਂ ਕੋਈ ਵੀ ਅਜਿਹੀ ਘਟਨਾ ਨਾ ਵਾਪਰ ਸਕੇ, ਕਿਸੇ ਦਾ ਵੀ ਕੋਈ ਕੋਈ ਮਾਂ ਦਾ ਪੁੱਤ ਜਾਂ ਕੋਈ ਵੀ ਸ਼ਹੀਦ ਨਾ ਹੋ ਸਕੇ।